ਲਓ ਜੀ, ਅੱਜ ਤੁਹਾਨੂੰ ਦਿਖਾਉਣੇ ਆ ਪੁਰਾਣਾ ਮੰਜਾ, ਦੇਖ ਸਕਦੇ ਹੋ ਤੁਸੀਂ। ਕਿੰਨਾ ਕੁ ਪੁਰਾਣਾ ਅੰਕਲ ਜੀ ਇਹ?
ਉਹ 120 25 ਸਾਲ, 25 ਸਾਲ।
ਅੱਛਾ ਜੀ।
125 ਸਾਲ ਤੋਂ ਵੀ ਵੱਧ ਹੋ ਭਾਈ, 150 ਸਾਲ ਹੋ।
ਅੱਛਾ ਜੀ।
ਹਾਂ।
ਮਜ਼ਬੂਤ ਹੀ ਬੜਾ ਯਾਰ ਲੱਕੜ, ਪਰ ਸੰਭਾਲ ਦੇ ਸਿਰ ਤੇ ਵੀ।
ਮੈਂ ਆਈ ਰੱਖਦੇ ਸੀ ਇਹਨੂੰ, ਉਹ ਕਿਤੇ ਪਹਿਲੇ ਸਾਲ ਚ ਪੈਂਦੇ ਹੁੰਦੇ, ਹੁਣ ਤਾਂ 2 ਸਾਲ ਹੋ ਗਏ ਜਮਾ ਐਂ ਹੀ ਹੁੰਦਾ ਬਸ, ਕੋਈ ਕਿਤੇ ਪੈ ਗਿਆ ਪੈ ਗਿਆ, ਨਹੀਂ ਉਹ ਐ ਖਿੱਚਣ ਨਹੀਂ ਦਿੰਦੇ ਜਮਾ, ਕਿ ਬੜਾ ਕਮਜ਼ੋਰ ਆ ਥੱਲੇ ਉਹ, ਇਹ ਟੁੱਟ ਕੇ ਮੁੜ ਕੇ ਜਿਹੜਾ ਲੱਗ ਜੂ ਫਿਰ।
ਹੂੰ। ਮੰਜਾ ਵੀ ਬੈੱਡ ਹੀ ਹੈ ਇਹਦਾ।
ਇੱਕ ਅਲਮਾਰੀ ਵੀ ਹਨਾ ਅੰਕਲ ਆਪਣੇ?
ਇੱਕ ਉਹ ਪੇਟੀ ਦਿਖਾਈ ਤੁਹਾਨੂੰ ਮੈਂ।
ਪੇਟੀ ਹੈ ਜੀ।
ਹਾਂ, ਤਿੰਨ ਲੋਕ ਲੱਗਦੇ ਜਿਹਦੇ, ਜੇ ਆਪਾਂ ਚੀਜ਼ ਸਾਂਝੀ ਧਰਤੀ ਤਿੰਨੇ ਇਕੱਠੇ ਹੋਏ ਤਾਂ ਤਿੰਨੇ ਲੋਕ।
ਹੁਣ ਤੁਹਾਨੂੰ ਦਿਖਾਉਣੇ ਆ
ਲਿਫਟਾਂ ਦਾ ਬਣਾਈਏ। ਹਾਂ।
ਪੁਰਾਣੀ ਅਲਮਾਰੀ।
ਪੇਟੀ ਹੈ ਪੈਸੇ ਵਾਲੀ ਹੈ ਇਹ। ਹਾਂ, ਪੇਟੀ ਆ ਫਿਰ ਦੀ ਹੁੰਦੀ ਲੈ ਕੇ ਦੇਖ ਲਾ ਉਹਦੀ।
ਪੇਟੀ ਹੈ ਜੀ।
ਤੂੰ ਚਾਦਰ ਦੇ ਕਿੰਨੀ ਮੋਟੀ ਹੈ, ਕਹਿ ਕਹਿ ਸੁੱਤੀ ਉਹ ਕੋਈ ਬੈਠ ਨਹੀਂ ਕਿਤੇ ਹੈ।
ਆਹ ਗੱਡੀ ਦੀ ਲਾਈਨ ਤੇ ਨਹੀਂ ਜਿਹੜੇ ਗਾਡਰਾਂ ਉਹ ਜੀ ਹੈ ਨਾ।
ਹੂੰ ਹੂੰ
ਕਿੰਨੀ ਕੁ ਪੁਰਾਣੀ ਹੈ ਜੀ ਇਹ?
ਇਹ ਵੀ ਉਸੇ ਦੀ ਉਨੀ ਪੁਰਾਣੀ ਹੈ, ਵੱਡੇ ਬਾਬੇ ਦੀ। ਇਹਦੇ ਇੱਕ ਤਾਂ ਲੋਕ ਇੱਥੇ ਲੱਗਦਾ ਹੈ, ਤੇ ਇੱਕ ਆਹ ਸੇ, ਇੱਕ ਉਹਦੇ ਵਿੱਚ ਦੋ ਖਾਨੇ ਨੇ ਉਹਨਾਂ ਦੇ ਲੱਗਦਾ ਹੈ।
ਅੱਛਾ।
ਬਹੁਤ ਵੱਡੇ ਵੱਡੀਆਂ ਕੁੰਜੀਆਂ ਨੇ ਇਹਦੇ ਇੱਥੇ, ਪਤਾ ਨੀ ਕਿੱਥੇ ਬੁੜੀਆਂ ਧਰਤੀਆਂ ਹੋਣਗੀਆਂ। ਇਹ ਕੁੰਜੀਆਂ ਦੇਖ ਕੇ ਤੂੰ ਹੈਰਾਨ ਹੋ ਜਾਏਗਾ।
ਠੀਕ ਆ, ਰੋਲ ਉਹਦੇ ਜ਼ਮਾਨੇ 'ਚ ਵੀ ਆਹ ਚੀਜ਼ਾਂ ਬਣਦੀਆਂ ਸੀ ਹੈਂ।
ਇਹਦਾ ਇਤਿਹਾਸਕ ਚੀਜ਼ਾਂ, ਇਤਿਹਾਸਕ, ਇਹਦੀ ਕੋਈ ਕੀਮਤ ਨਹੀਂ ਯਾਰ ਇਹ।
ਹੂੰ।
ਕਿੰਨੀ ਕੁ ਭਾਰੀ ਹੋਣੀ ਅੰਕਲ ਜੀ ਇਹ?
ਚੱਕੀ ਨੀ ਜਾਂਦੀ, ਆਪਾਂ ਦੋਨੇ ਜਣੇ ਕੱਸ ਕੇ ਦੇਖ ਲਓ ਭਾਵੇਂ ਦੀ। ਚਾਰ ਪੰਜ ਪੰਜ ਛੇ ਬੰਦੇ ਚੱਕਣਗੇ ਮਸਾਂ। ਇਹ ਚਾਹੇ ਤੂੰ ਤੋਪ ਬੰਬ ਮਾਰ, ਟੁੱਟਦੀ ਰਹਿੰਦੀ ਹੈ ਇਹ।
ਪੂਰਾ ਜ਼ਬਰਦਸਤ ਚੀਜ਼ ਆ।
ਹੂੰ
ਇਹਨੂੰ ਵੀ ਵਧੀਆ ਚੀਜ਼ ਆ।
ਹੂੰ
ਸਹੀ ਹੈ, ਇਹਨੂੰ ਇਕੱਠੇ ਜਾਣੇ ਖੋਲਣਗੇ ਫੇਰ ਸਹੀ।
ਹਾਂ, ਚੱਕੀ ਜਾਂਦੇ ਆ, ਚੋਰ ਚੂਰ ਥੋੜੀ ਚੱਕ ਕੇ ਲੈ ਜੂ ਜਾਂ ਕੋਈ ਗੋਲੀ ਮਾਰ ਕੇ ਭੰਨ ਜੂ ਇਹਨੂੰ।
ਸਹੀ ਹੈ, ਤਾਂ ਹੀ ਖਜ਼ਾਨੇ ਪਹਿਲਾਂ ਸੁਰੱਖਿਅਤ ਰਹਿੰਦੇ ਸੀ ਨਾ।
ਹਾਂ,
ਹੁਣ ਤਾਂ ATM UTM ਲੈ ਜਾਂਦੇ ਪੱਟ ਕੇ।
ਹੋਰ ਦੂਜੇ ਪੈਸੇ ਹੁੰਦੇ ਇਹਦੇ ਵਿੱਚ ਸੰਗਲ ਪਾ ਕੇ ਲਟਾਇਰ ਹੁੰਦੀ ਹੈ ਨਾ, ਲਟਾਇਰ ਹੁੰਦੀ ਅੱਗੇ, ਉਹਦੇ ਵਿੱਚ ਦੀ ਪਾਇਆ ਹੋਇਆ ਸੀਗਾ ਮੋਟਾ ਸੰਗਲ।
ਹਾਂਜੀ।
ਅੱਛਾ। ਠੀਕ ਹੈ, ਜ਼ਬਰਦਸਤ ਚੀਜ਼ ਆ।
ਉਹ ਬਹੁਤ ਵੱਡਾ ਅਫਸਰ ਸੀ ਰਸਾਲਦਾਰ
ਹੂੰ।
ਘੋੜੇ ਵਾਲੀ ਫੌਜ ਦਾ, ਉਹਦੇ ਹੀ ਚੀਜ਼ਾਂ ਨੇ ਇਹ।
ਠੀਕ ਹੈ ਜੀ।
ਸਭ ਤੋਂ ਵੱਡੀ ਚੀਜ਼ ਇਹ ਵੀ ਸੰਭਾਲ ਕੇ ਰੱਖੀ ਦੀ ਨਾ ਇੰਨਾ ਟਾਈਮ।
ਹਾਂ ਦੇ।
ਹਾਂ, ਆਹ ਚੀਜ਼ਾਂ ਵੀ ਬਸ ਟਾਈਮ ਤੇ ਦੀਆਂ ਗਈਆਂ। ਆਹ ਫਿਟਿੰਗ ਨਹੀਂ ਤੁਹਾਨੂੰ ਮਿਲਣੀ ਪਿੰਡਾਂ 'ਚ, ਆਹ ਫੱਟੀ ਵਾਲੀ ਹੁਣ ਇਹ ਵੀ ਪੁਰਾਣੀ ਹੈ, ਕਿਤੇ ਨਹੀਂ ਤੁਹਾਨੂੰ ਮਿਲਣੀ, ਕਿਸੇ ਦੀ ਕਿਸੇ ਅੰਦਰ ਹੋ ਜਾਂਦੇ ਹੋ।
ਹੂੰ। ਆਹ ਸੱਚਾ ਮੇਰੇ ਨਾਨਕਾ ਤੇ ਵੀ ਲੱਗੀ ਹੋਈਆਂ ਸੀ।
ਪਰ ਇੱਕ 50 ਸਾਲ ਹੋ ਜਾਏ ਜੇ ਘੰਟੀ ਨੂੰ ਖੜਕਦੀ ਵਿੱਚ ਹੈ ਨਾ।
ਹੂੰ। ਇਹ ਕਿੰਨਾ ਪੁਰਾਣਾ ਘਰ ਜੀ?
ਇਹ ਹੋਊਗਾ 54 55 ਸਾਲ।
ਹੂੰ।
ਉਹ ਵੀ 50 65 ਤੇ ਪਏ ਹੋਏ ਨੇ, 60 ਸਾਲ ਦੇ ਲਗੇ ਹੋਣ ਵਾਲੇ ਉਹਨਾਂ ਨੂੰ। ਉਹ ਸਾਰੇ ਦੇ ਉਦੋਂ 7000 ਰੁਪਏ ਚ ਪਏ ਸੀਗੇ ਉਦੋਂ।
ਲੱਕੜ ਵੇਖੀ ਉਵੇਂ ਹੋਈ ਹੈ ਨਾ, ਕਾਹਦੀ ਲੱਕੜ ਹੈ ਇਹ?
ਹੂੰ, ਚੀਲ ਦੀ ਲੱਕੜ ਹੈ।
ਇਹ ਚੀਲ ਹੈ।
ਠੀਕ ਹੈ।
ਆ ਜੋੜੀਆਂ ਇੱਧਰ ਵੀ, ਇਹ ਵੀ ਅੱਜ ਇਸੇ ਦੀਆਂ ਲਾਈਆਂ ਹੋਈਆਂ, ਉਹ ਸੁੱਕੀਆਂ, ਕਿਤੇ ਫਰਕ ਨਹੀਂ ਪਿਆ ਪੂਰਾ। 7000 ਚ ਪਏ ਸੀ ਉਦੋਂ ਦਰਵਾਜ਼ੇ ਇਹ, ਤੇ ਹੁਣ 7 ਲੱਖ ਮੈਂ ਇਹਦੀ ਲੇਬਰ ਦੇਤੀ, 7 ਲੱਖ ਲੇਬਰ।
ਜੇਕਰ ਸਾਡੀ ਵੀਡੀਓ ਲੱਗੀ ਵਧੀਆ ਤਾਂ ਚੈਨਲ ਨੂੰ ਕਰ ਲਓ subscribe, ਲਾਈਕ ਤੇ comment ਕਰੋ ਤਾਂ ਕਿ ਆਉਣ ਵਾਲੇ ਟਾਈਮ 'ਚ ਤੁਹਾਡੇ ਲਈ ਹੋਰ ਵੀ ਵਧੀਆ ਵੀਡੀਓ ਲੈ ਕੇ ਆ ਸਕੀਏ।
ਉਹਦਾ 7000 ਵੀ ਬਣਦਾ ਨਹੀਂ। 28 ਰੁਪਏ 1000 ਸੀ ਜਿਹੜੀ ਅੱਜ 5000 ਨੂੰ ਹੈ। 28 ਰੁਪਏ ਦੀ 1000 ਇੱਟ ਅੱਜ 5000 ਨੂੰ ਮਿਲਦਾ।
ਧੰਨਵਾਦ।